ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਅੱਜ ਅਸੀਂ ਚੱਲੇ ਹਾਂ ਜੀ ਅੰਮ੍ਰਿਤ ਛਕਣ ਦੇ ਲਈ। ਕਈ ਦਿਨਾਂ ਬਾਅਦ ਅਸੀਂ ਅੱਜ ਤੁਹਾਡੇ ਨਾਲ ਬਲੌਗ ਸਾਂਝਾ ਕਰ ਰਹੇ ਹਾਂ। ਇਸ ਤੋਂ ਪਹਿਲਾਂ ਨਾ ਥੋੜ੍ਹਾ ਜਿਹਾ ਇਹ ਹੋ ਗਿਆ ਸੀਗਾ ਕਿ ਪਰਿਵਾਰ ਦੇ ਵਿੱਚ ਮੇਰੇ ਸਾਲਾ ਸਾਹਿਬ ਦੀ ਡੈਥ ਹੋ ਗਈ ਸੀ ਛੋਟੇ ਦੀ, ਜਿਹਦੇ ਕਰਕੇ ਅਸੀਂ ਕਈ ਦਿਨ ਬਲੌਗ ਨਹੀਂ ਪਾ ਸਕੇ। ਸੋ ਅੱਜ ਅੰਮ੍ਰਿਤ ਸੰਚਾਰ ਹੈ ਜੋ ਆਪਣੇ ਪਿੰਡ ਰਾਜੀਆ ਵਿਖੇ ਹੋ ਰਿਹਾ ਹੈ। ਸੋ ਪੂਰੇ ਪਰਿਵਾਰ ਸਮੇਤ ਆਇਆ, ਲਖਵੀਰ ਵੀ ਮੇਰੇ ਨਾਲ ਹੈ, ਮਾਤਾ ਜੀ ਵੀ ਨਾਲ ਨੇ। ਲਓ ਜੀ, ਸਾਡੇ ਗੁਰਦੁਆਰਾ ਸਾਹਿਬ ਅੱਜ ਇੱਥੇ ਅੰਮ੍ਰਿਤ ਸੰਚਾਰ ਹੋਣਾ ਹੈਗਾ। ਇਸ ਤੋਂ ਪਹਿਲਾਂ ਸਾਰੀਆਂ ਤਿਆਰੀਆਂ ਬਿਆਰੀਆਂ ਤੇ ਨਗਰ ਦੀਆਂ ਸੰਗਤਾਂ ਪਹੁੰਚ ਰਹੀਆਂ ਨੇ। ਸਿੰਘ ਸਾਹਿਬਾਨ ਦੂਰ ਦੁਰਾਡੇ ਤੋਂ ਪਹੁੰਚੇ ਹੋਏ ਨੇਗੇ ਤੇ ਇਧਰੋਂ ਆਪਾਂ ਖੜਾ ਕੜੇ ਖਰੀਦਾਂਗੇ ਹੁਣ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ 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 ਵਾਹਿਗੁਰੂ।
ਸਤਿ ਸ੍ਰੀ ਅਕਾਲ।
ਬੋਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ ਜੀ ਪੰਜ ਮਿੰਟ ਬੈਠਣ ਦੀ ਕਿਰਪਾਲਤਾ ਕਰੋ। ਸੰਗਤਾਂ ਨੂੰ ਬੇਨਤੀ ਹੈ ਜੀ ਬੈਠਣ ਦੀ ਕਿਰਪਾਲਤਾ ਕਰੋ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬਹੁਤ ਹੀ ਵਡਭਾਗੇ ਹਾਂ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਕੇ ਖਾਲਸਾ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹਾਂ। ਆਓ ਸਾਰੀ ਸੰਗਤ ਇੱਕ ਵਾਰ ਸਭ ਤੋਂ ਪਹਿਲਾਂ ਹਾਜ਼ਰੀਆਂ ਲਵਾਓ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦਾ ਵਿਸ਼ੇਸ਼ ਤੌਰ ਤੇ ਬੇਅੰਤ ਬੇਅੰਤ ਸ਼ੁਕਰਾਨਾ, ਧੰਨਵਾਦ। ਪੰਜ ਪਿਆਰੇ ਸਾਹਿਬਾਨਾਂ ਦਾ ਧੰਨਵਾਦ, ਸਿੰਘ ਸਾਹਿਬਾਨਾਂ ਦਾ ਧੰਨਵਾਦ ਔਰ ਉਹਨਾਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕਾਰਜ ਪਿਛਲੇ ਦੋ ਦਿਨਾਂ ਤੋਂ ਜੋ ਚੱਲਦਾ ਆ ਰਿਹਾ ਸੀ ਅੱਜ ਸੰਪੂਰਨ ਹੋਇਆ ਤੇ ਜਿਸ ਦਾ ਝਾੜ ਅੱਜ ਤਕਰੀਬਨ ਸੌ ਤੋਂ ਜ਼ਿਆਦਾ, ਤਕਰੀਬਨ ਇੱਕ ਸੌ ਤੀਹ ਦੇ ਕਰੀਬ ਸੰਗਤਾਂ ਨੇ ਖੰਡੇ ਬਾਟੇ ਦੀ ਪੌਲ ਲੈ ਕੇ ਇਸ ਸਮਾਗਮ ਨੂੰ ਸਫਲ ਬਣਾਇਆ ਹੈ। ਜਿੰਨੀਆਂ ਵੀ ਸੰਗਤਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੈ, ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਦਾਸ ਵੱਲੋਂ ਅਤੇ ਸਿੱਖ ਵਿਰਸਾ ਦਲ ਦੇ ਸਮੁੱਚੇ ਹੀ ਸਿੰਘਾਂ ਦੇ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਮਹਾਰਾਜ ਕਿਰਪਾ ਕਰਨ, ਜਿੰਨੇ ਅੱਜ ਆਪਾਂ ਇੱਥੇ ਖੰਡੇ ਬਾਟੇ ਦੀ ਪੌਲ ਲੈ ਕੇ ਗਏ ਹਾਂ, ਸਾਰੇ ਇਹ ਅਰਦਾਸ ਕਰਕੇ ਜਾਈਏ, ਸਤਿਗੁਰੂ ਸਾਡੀ ਸਿੱਖੀ ਕੇਸਾਂ ਸਵਾਸਾਂ ਦੇ ਸੰਗ ਨਿਭ ਜਾਵੇ। ਇਹ ਅਰਦਾਸ ਆਪਾਂ ਸਾਰੇ ਕਰਕੇ ਜਾਈਏ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਰੋਜ਼ਾਨਾ ਆਪ ਜੀ ਨੂੰ ਪਤਾ ਹੈ ਗੁਰੂ ਘਰ ਦੀਵਾਨ ਸਜਦੇ ਨੇ, ਅੰਮ੍ਰਿਤ ਵੇਲੇ ਲੜੀਵਾਰ ਗੁਰਬਾਣੀ ਦੀ ਕਥਾ ਵਿਚਾਰ ਚੱਲਦੀ ਹੈ। ਜਿਹੜੀਆਂ ਸੰਗਤਾਂ ਨੂੰ ਲੱਗਦਾ ਵੀ ਸਾਡੇ ਤੋਂ ਰਹਿਤ ਨਹੀਂ ਰੱਖੀ ਜਾਂਦੀ, ਜਦੋਂ ਆਪਾਂ ਰੋਜ਼ ਰੋਜ਼ਾਨਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠਾਂਗੇ, ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸਾਂ ਕਰਾਂਗੇ, ਬਾਣੀ ਸੁਣਾਂਗੇ ਤੇ ਸਾਡੇ ਡੋਲਦੇ ਢਹਿੰਦੇ ਮਨਾਂ ਨੂੰ ਗੁਰੂ ਹੌਸਲਾ ਬਖਸ਼ੇਗਾ। ਇਸ ਵਾਸਤੇ ਸਾਡੀ ਸਿੱਖੀ ਕੇਸਾਂ ਸਵਾਸਾਂ ਤੰਗ ਨਾ ਤਾਂ ਨਿਭੇਗੀ ਜੇ ਰੋਜ਼ ਗੁਰੂ ਦੇ ਚਰਨਾਂ ਵਿੱਚ ਆ ਕੇ ਬੈਠਾਂਗੇ, ਰੋਜ਼ ਗੁਰੂ ਦੇ ਦਰਸ਼ਨ ਕਰਾਂਗੇ। ਜਿਸ ਗੁਰੂ ਦੀ ਸਿੱਖੀ ਹੈ ਉਸੇ ਗੁਰੂ ਨੇ ਹੀ ਨਿਭਾਉਣੀ ਹੈ, ਉਸੇ ਗੁਰੂ ਨੇ ਸਾਨੂੰ ਸਮਰੱਥਾ ਬਖਸ਼ਣੀ ਹੈ। ਇਸ ਵਾਸਤੇ ਵੈਸੇ ਪੰਜ ਪਿਆਰੇ ਸਾਹਿਬਾਨਾਂ ਨੇ ਆਪ ਜੀ ਨੂੰ ਸਾਰੀ ਮਰਿਆਦਾ ਦੱਸੀ ਹੈ।
ਆਪ ਸਭ ਸੰਗਤਾਂ ਸੂਝਵਾਨ ਹੋ, ਮਹਾਰਾਜ ਕਿਰਪਾ ਕਰਨ ਰੋਜ਼ਾਨਾ ਗੁਰੂ ਘਰ ਦੀਆਂ ਹਾਜ਼ਰੀਆਂ ਬਣਾਉਣੀਆਂ ਨੇ। ਜਿਹੜੀਆਂ ਸੰਗਤਾਂ ਨਿਤਨੇਮ ਕਰਨਾ ਜਾਣਦੀਆਂ ਨੇ ਉਹ ਨਿਤਨੇਮ ਕਰਿਓ, ਜਿਨ੍ਹਾਂ ਨੂੰ ਨਿਤਨੇਮ ਨਹੀਂ ਆਉਂਦਾ ਉਹ ਗੁਰ ਮੰਤਰ ਜਾਪ, ਮੂਲ ਮੰਤਰ ਦਾ ਜਾਪ ਕਰਕੇ ਆਪਣਾ ਨਿਤਨੇਮ ਜ਼ਰੂਰ ਨਿਭਾਇਓ। ਬਸ ਸੰਗਤਾਂ ਨੂੰ ਬੇਨਤੀ ਹੈ ਵੀ ਅੱਜ ਜਿਹੜੀ ਅਸੀਂ ਸਰੀਰਕ ਤੌਰ ਤੇ ਸਿੱਖੀ ਧਾਰਨ ਕੀਤੀ ਹੈ, ਆਤਮਿਕ ਤੌਰ ਤੇ ਗੁਰੂ ਸਾਹਿਬ ਦੇ ਨਾਲ ਕੁਝ ਬਚਨ ਅੱਜ ਕੀਤੇ ਨੇ। ਇਸ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਜਾਣ ਪਰ ਇਹ ਸਿੱਖੀ ਨੂੰ ਕਦੇ ਛੱਡਣ ਦਾ ਸੋਚੀਏ ਨਾ। ਇਹ ਅਸੀਂ ਸਾਰੇ ਇੱਥੋਂ ਅਰਦਾਸ ਸਤਿਗੁਰਾਂ ਕੋਲ ਕਰਕੇ ਇਹੀ ਦਾਤ ਪਾਤਸ਼ਾਹ ਜੀ ਤੋਂ ਮੰਗ ਕੇ ਜਾਈਏ। ਇੱਕ ਵਾਰ ਫਿਰ ਤੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਮਹਾਰਾਜ ਕਿਰਪਾ ਕਰਨ ਸਾਰਿਆਂ ਦੀ ਸਿੱਖੀ ਜਿਹੜੀ ਹੈ ਉਹ ਸਰੀਰ ਦੇ ਆਖਰੀ ਸਵਾਸ ਤੱਕ ਨਿਭੇ। ਸਤਿਗੁਰੂ ਕਲਗੀਧਰ ਪਾਤਸ਼ਾਹ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਸਿੱਖ ਪੰਥ ਦੇ ਵਿੱਚ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ। ਬੇਨਤੀ ਹੈ ਵੀ ਜਿਨ੍ਹਾਂ ਸੰਗਤਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੈ ਉਹ ਆਪਣਾ ਨਾਮ ਤੇ ਸਵੇਰੇ ਦਰਜ ਕਰਵਾ ਚੁੱਕੇ ਨੇ, ਪਰ ਨਾਲ ਪਿੰਡ ਦਾ ਨਾਮ, ਕਿਉਂਕਿ ਕੁਝ ਸੰਗਤਾਂ ਬਾਹਰੋਂ ਵੀ ਆਈਆਂ ਨੇ, ਤੇ ਇੱਕ ਨਾਲ ਸੰਪਰਕ ਨੰਬਰ, ਕਿਉਂਕਿ ਆਪ ਸੰਗਤਾਂ ਨੂੰ ਜੋ ਸਰਟੀਫਿਕੇਟ ਦਿੱਤੇ ਜਾਣਗੇ ਖੰਡੇ ਬਾਟੇ ਦੀ ਪੌਲ ਲਈ ਦੇ, ਸੋ ਉਹਦੇ ਵਾਸਤੇ ਆਪ ਸੰਗਤਾਂ ਦੇ ਮੋਬਾਈਲ ਨੰਬਰ ਦੀ ਲੋੜ ਪਏਗੀ। ਘਰ ਦਾ ਕੋਈ ਵੀ ਜਿਹੜਾ ਸੰਪਰਕ ਨੰਬਰ ਹੈ ਇੱਕ ਉਹ ਨਾਲ ਲਿਖਵਾ ਕੇ ਜਾਣ ਦੀ ਕਿਰਪਾਲਤਾ ਕਰਿਓ, ਤਾਂ ਕਿ ਜਿਹੜਾ ਹੈ ਇਹ ਸਰਟੀਫਿਕੇਟ ਜਿਹੜੇ ਨੇ ਆਪਾਂ ਨੂੰ ਖੰਡੇ ਬਾਟੇ ਪੌਲ ਪ੍ਰਾਪਤ ਕਰਨ ਦਾ ਸਬੂਤ ਜਿਹੜਾ ਹੈ ਉਹ ਸਾਨੂੰ ਪ੍ਰਾਪਤ ਹੋ ਸਕੇ। ਇਹ ਸਿੰਘ ਸਾਹਿਬਾਨਾਂ ਦੇ ਵੱਲੋਂ ਬੇਨਤੀ ਹੈ। ਸੋ ਸਾਰੀਆਂ ਸੰਗਤਾਂ ਨੇ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਗੁਰੂ ਦਾ ਲੰਗਰ ਆਪ ਸਾਰੀਆਂ ਸੰਗਤਾਂ ਵਾਸਤੇ ਤਿਆਰ ਕੀਤਾ ਗਿਆ, ਕਿਉਂਕਿ ਸਵੇਰ ਦੇ ਆਪ ਜੀ ਬੈਠੇ ਹੋ, ਇਸ ਵਾਸਤੇ ਤਨ ਦੀ ਖੁਰਾਕ, ਮਨ ਦੀ ਖੁਰਾਕ ਗੁਰੂ ਤੋਂ ਲੈ ਆਏ ਹਾਂ। ਹੁਣ ਤਨ ਦੀ ਖੁਰਾਕ ਵੀ ਜਿਹੜੀ ਹੈ ਉਹ ਸਮੂਹ ਸੰਗਤ ਦੇ ਸਹਿਯੋਗ ਨਾਲ ਆਪ ਸੰਗਤਾਂ ਵਾਸਤੇ ਇਸੇ ਹੀ ਪੰਡਾਲ ਦੇ ਵਿੱਚ ਆਪ ਜੀ ਨੂੰ ਲੰਗਰ ਛਕਾਇਆ ਜਾਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ, ਸਾਰੀਆਂ ਸੰਗਤਾਂ ਨੇ ਲੰਗਰ ਛਕ ਕੇ ਜਾਣਾ ਜੀ। ਇੱਕ ਵਾਰ ਫਿਰ ਤੋਂ ਲੱਖ ਲੱਖ ਵਧਾਈਆਂ। ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਲੋ ਲੰਗਰ ਤਪਦੇ ਰਹਿਣ, ਗੁਰਸਿੱਖ ਸੰਗਤਾਂ ਛਕਦੀਆਂ ਰਹਿਣ, ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਰਹੇ ਤੇ ਖਾਲਸਾ ਪੰਥ ਉਸ ਖੰਡੇ ਬਾਟੇ ਦੀ ਪੌਲ ਨੂੰ ਲੈ ਕੇ ਪਰਿਵਾਰ ਵਿੱਚ ਵਾਧਾ ਕਰਦਾ ਰਹੇ, ਸਿੱਖੀ ਸਿਦਕ ਕੇਸਾਂ ਸਵਾਸਾਂ ਤੱਕ ਨਿਭੇ। ਆਓ ਹੁਣ ਆਖਰੀ ਜੈਕਾਰੇ ਦੇ ਨਾਲ ਫਤਿਹ ਦੀ ਸਾਂਝ ਪਾਵਾਂਗੇ। ਸਾਰੀਆਂ ਸੰਗਤਾਂ ਨੇ ਬਾਹਾਂ ਖੜੀਆਂ ਕਰਕੇ ਜੈਕਾਰੇ ਵਿੱਚ ਸਾਥ ਦੇਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਕਿਹੜਾ ਬਾਈ ਦੂਰ ਹੈ।
ਆ ਜਾ ਵੀਰਾਂ, ਵੀਰਾਂ ਮੰਮੀ ਵੀ।
ਮੇਰੀ ਫੋਟੋ ਲਾ, ਮੇਰੀ ਫੋਟੋ ਅਜੇ ਫੋਟੋ ਲਾ ਦੇ ਅੱਜ ਮਹਾਰਾਜ ਬਾਬੇ ਦਾ ਮੇਰੀ ਫੋਟੋ।
ਚਲੋ ਆ ਜਾਓ, ਆ ਜਾਓ, ਅੰਦਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ,
ਲੈ ਵੀਰ।
ਬੋਲੇ ਸੋ ਨਿਹਾਲ।
ਭਾਈ ਵਧਾਈਆਂ ਭਾਈ ਤੈਨੂੰ। ਬੇਬੇ ਤਾਂ ਰਹੀ ਗਈ। ਖਾ ਲਾ ਬੇਬੇ ਉੱਧਰ ਵਧਾਈਆਂ
ਹੋਰ ਵੀ ਲੱਕੀ।